ਸਤਿ ਸ੍ਰੀ ਅਕਾਲ ਜੀ। ਜੋ ਆਪਾਂ ਇੱਕ ਵੀਡੀਓ ਕੱਲ ਸ੍ਰੀ ਅੰਬ ਸਾਹਿਬ ਗੁਰਦੁਆਰੇ ਮੋਹਾਲੀ ਤੋਂ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਇੱਕ ਸਕੂਟੀ ਤੇ ਭੀਖ ਮੰਗਣ ਵਾਲੇ ਭਿਖਾਰੀ ਨੂੰ ਫੜਿਆ ਸੀ, ਜੋ ਕਿ ਸਿੱਖੀ ਨੂੰ ਬਦਨਾਮ ਕਰ ਰਿਹਾ ਸੀ, ਪੰਜਾਬੀਆਂ ਨੂੰ ਬਦਨਾਮ ਕਰ ਰਿਹਾ ਸੀ ਅਤੇ ਜੋ ਕਿ ਵੱਡੇ ਝੂਠ ਵੀ ਬੋਲ ਰਿਹਾ ਸੀ ਕਿ ਮੈਂ ਆਪਣੀ ਕੁੜੀ ਦੀ ਫੀਸ ਭਰਨੀ ਹੈ। ਉਹ ਤਾਂ ਝੂਠ ਬੋਲ ਹੀ ਰਿਹਾ ਸੀ, ਜਦੋਂ ਉਸਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਪਰਿਵਾਰ ਉਸ ਤੋਂ ਵੀ ਜ਼ਿਆਦਾ ਝੂਠ ਬੋਲ ਰਿਹਾ ਸੀ। ਤੁਸੀਂ ਸਾਰੀ ਕਾਲ ਰਿਕਾਰਡਿੰਗ ਸੁਣੀ ਹੈ ਕਿ ਕਿਸ ਤਰ੍ਹਾਂ ਉਹਦੀ ਕੁੜੀ ਵੀ ਝੂਠ ਬੋਲ ਰਹੀ ਸੀ। ਪਹਿਲਾਂ ਇੱਕ ਵੀਡੀਓ ਦੇਖ ਲਓ, ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਕੀ ਇਹ ਜੀ ਤੁਹਾਡੀ ਮਜਬੂਰੀ ਆ, ਮੈਨੂੰ ਇਹ ਦੱਸੋ ਪਹਿਲਾਂ। ਆਪਾਂ ਤੁਹਾਡੇ ਦੁਸ਼ਮਣ ਨਹੀਂ ਹੈਗੇ, ਖੁੱਲ੍ਹ ਕੇ ਦੱਸੋ ਵੀ ਕੀ ਮਜਬੂਰੀ ਹੈ ਇਹ ਜੀ।
ਹੂੰ ਮਜਬੂਰੀ ਤਾਂ ਕੋਈ ਨਹੀਂ ਵੀਰ ਜੀ, ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੇ ਇਹ ਥੱਲੇ ਵੀ ਬੈਠਦੇ ਨੇ, ਸਕੂਟੀ ਤੋਂ ਥੱਲੇ ਵੀ ਬੈਠਦੇ ਨੇ, ਉੱਤਰ ਕੇ ਤੁਸੀਂ ਸਾਰੀ ਡਿਟੇਲ ਆ ਬਾਬਾ ਜੀ ਤੁਹਾਡੀ।
ਹੂੰ ਇਹ ਵੀ ਇੱਕੀ ਸਾਲ ਦੀ ਹੈਗੀ ਆ।
ਤੇ ਬੇਟਾ
ਉਹ ਵੀ ਹੈਗੇ ਬਾਈ ਕੁ ਸਾਲ ਦਾ, ਬਾਈ ਤੇਈ ਸਾਲ।
ਉਹ ਕੀ ਕਰਦਾ?
ਉਹ ਥੋੜ੍ਹਾ ਬਹੁਤਾ ਉਹ ਵੀ ਪੜ੍ਹਦਾ ਸੀ ਪਹਿਲਾਂ, ਥੋੜ੍ਹਾ ਬਹੁਤਾ ਸਮਾਨ ਵੇਚਦਾ ਵਾ ਚਲੋ।
ਮਤਲਬ ਉਹ ਤੁਹਾਨੂੰ ਦਿੰਦੇ ਨਹੀਂ, ਰੋਟੀ ਪਾਣੀ ਨਹੀਂ ਦਿੰਦੇ?
ਨਹੀਂ, ਰੋਟੀ ਪਾਣੀ ਤਾਂ ਮਿਲਦਾ ਵੀਰ ਜੀ ਫਿਰ ਤਾਂ। ਹਾਂ।
ਫਿਰ ਭੀਖ ਕਿਉਂ ਮੰਗਦੇ ਹੋ?
ਬਸ ਭੀਖ ਤਾਂ ਤੁਹਾਡੇ ਸਾਹਮਣੇ ਹੀ ਮੈਂ ਸਕਦਾ।
ਆਪ ਤਾਂ ਵੱਡੇ ਹੋ ਗਏ ਨਾ, ਫਿਰ ਹੁਣ ਕਿਉਂ ਮੰਗਦੇ ਹੋ?
ਹਾਂਜੀ ਹਾਂਜੀ ਹਾਂਜੀ।
ਸਭ ਕੁਛ ਹੈਗਾ ਤੁਹਾਡੇ, ਟੂ ਵੀਲਰ ਆ, ਲੋਕਾਂ ਕੋਲ ਤਾਂ ਵੀ ਨਹੀਂ।
ਚਲ
ਤੁਹਾਨੂੰ ਮੈਂ ਤਾਂ ਵੀ ਦਿਖਾਵਾਂ ਵੀ ਅਪਾਹਜ ਵੀ ਤੁਹਾਡੇ ਤਾਂ ਚੱਲ ਹੈਗੀ ਆ ਲੱਤਾਂ ਬਾਹਾਂ, ਚੱਲ ਜਿਹੜੀ ਪ੍ਰੋਬਲਮ ਆ ਹੈਗੀ ਆ।
ਹੂੰ ਅੱਛਾ
ਤੁਹਾਨੂੰ ਇਹੋ ਜਿਹੇ ਸਿੰਘ ਦਿਖਾਵਾਂ ਜਿਹੜੇ ਗੁਰੂ ਦੇ ਸੱਚੇ ਸਿੱਖ ਨੇ, ਜਿਨ੍ਹਾਂ ਦੇ ਬਾਹਾਂ ਵੀ ਨਹੀਂ ਹੈਗੀਆਂ ਤਾਂ ਵੀ ਸੇਵਾ ਕਿਰਤ ਕਰਦੇ ਨੇ ਉਹ।
ਅੱਛਾ। ਚਲੋ ਕੋਈ ਨਹੀਂ ਵੀਰ ਜੀ, ਅੱਗੋਂ ਤੋਂ ਨਹੀਂ ਨਹੀਂ ਕਰਦੇ ਪਰ ਅੱਗੋਂ ਜੀ।
ਕੀ ਅਪਾਹਜ ਬੰਦਾ ਕਿਰਤ ਕਰ ਨਹੀਂ ਸਕਦਾ? ਮੇਰੇ ਸਵਾਲਾਂ ਦੇ ਜਵਾਬ ਦਿਓ।
ਹਾਂਜੀ, ਨਹੀਂ ਕੋਈ ਨਹੀਂ।
ਤੁਹਾਡੇ ਕੋਲ ਤਾਂ ਆ ਕਿ ਤੁਸੀਂ ਜੋਮੈਟੋ ਕੋਈ ਡਿਲੀਵਰੀ ਕੋਈ ਐਦਾਂ ਦਾ ਕੰਮ ਕਰ ਸਕਦੇ ਹੋ, ਹੈਂ?
ਚਲੋ ਕੋਈ ਨਹੀਂ ਵੀਰ ਜੀ, ਕੋਈ ਗੱਲ ਨੀ। ਸੋ ਅੱਗੋਂ ਤੋਂ ਗੌਰ ਕਰਾਂਗੇ ਗੱਲ ਤੇ ਵੀਰ ਜੀ, ਠੀਕ ਹੈ ਨਾ?
ਨਹੀਂ, ਗੌਰ ਤਾਂ ਬਾਪੂ ਜੀ ਕਰਾ ਕੇ ਛੱਡਾਂਗੇ ਅਸੀਂ, ਗੌਰ ਤਾਂ ਅਸੀਂ ਕਰਵਾ ਦਈਦੀ ਆ।
ਹਾਂ, ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ, ਤੁਸੀਂ ਬੱਚੇ ਵਰਗਾ।
ਗੌਰ ਤਾਂ ਅਸੀਂ ਅਗਲੇ ਨੂੰ ਕਹਿੰਦੇ ਆ ਵੀ ਨਾ ਤੂੰ ਗੌਰ ਗੌਰ ਕਰ, ਅਗਲਾ ਕਹਿੰਦਾ ਨਹੀਂ ਮੈਂ ਕਰਨੀ ਆ ਗੌਰ।
ਹੂੰ ਹੂੰ ਹੂੰ
ਤੁਸੀਂ ਤਾਂ ਕਹਿੰਦੇ ਨਾ ਗੌਰ ਕਰਾਂਗੇ, ਅਸੀਂ ਕਰਵਾ ਦਈਦੀ ਆ।
ਹੂੰ ਕੀ ਹੁਣ ਕਹੀ।
ਨਹੀਂ, ਇਹ ਢਿੱਡ ਨਹੀਂ ਭਰਿਆ ਤੀ ਇਹਦੇ ਨਾਲ?
ਨਹੀਂ ਵੀਰ, ਬਸ ਕੋਈ ਗੱਲ ਨਹੀਂ ਵੀਰ,
ਨਹੀਂ ਭਰਿਆ ਦੀ ਕਹਿੰਦਾ ਹਜੇ। ਬਾਪੂ ਹੱਥ ਪਰੇ ਕਰ ਲਾ, ਐਵੇਂ ਹਜੇ ਤੇਰੀ ਅਸੀਂ ਲਿਹਾਜ਼ ਪੱਗ ਕਰਕੇ ਕਰਦੇ ਆ, ਤੈਨੂੰ ਹਜੇ ਪਤਾ ਨਹੀਂ ਵੀ ਕੀ ਕੀ ਹੋਣਾ ਤੇਰੇ ਨਾਲ।
ਕੋਈ ਗੱਲ ਨਹੀਂ ਵੀਰ।
ਫਿਰ
ਹੂੰ।
ਹੱਥ ਜੇ ਨਾ ਘੁਮਾਓ ਜ਼ਿਆਦੇ, ਮੇਰੀਆਂ ਅੱਖਾਂ ਬਹੁਤ ਨੇ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਵੀਰ ਤੋਂ
ਆਈ
ਮੈਂ ਪੁਰਾਣਾ ਫੋਨ ਵੀਰ ਜੀ।
ਉਹ ਪੁਰਾਣਾ ਬਾਬਾ, ਮੈਂ ਕਿਹੜਾ ਤੈਨੂੰ ਐ ਕਹਿ ਤੂੰ ਨਵਾਂ ਹੁਣੇ ਲੈ ਕੇ ਆਇਆ ਬਿੱਲ ਕਟਾ ਕੇ। ਬਾਬਾ ਖਜ਼ਾਨੇ ਤਾਂ ਤੂੰ ਹਜੇ ਕੱਢੀ ਫਿਰਦਾ ਹੁਣ।
ਇਹ ਤਾਂ
ਆਏ ਹਾਏ ਹਾਏ, ਵਾਹ ਜੀ ਵਾਹ ਜੀ ਵਾਹ।
ਉਹ ਮੈਂ ਕਿਹਾ ਦੋ ਫੋਨ ਹੋਰ ਨੇ।
ਆਹ ਦੇਖ ਲਓ। ਇਹ ਬਾਬਾ ਇੰਨੇ ਫੋਨ ਕੀ ਕਰਦਾ ਪਹਿਲਾਂ ਤਾਂ ਇਹ ਦੱਸ।
ਇਹ ਤਾਂ ਪੁਰਾਣਾ ਨੇ
ਕੋਲ ਤਿੰਨ ਤਿੰਨ ਫੋਨ ਨੇ ਘਰੇ, ਤੇਰੇ ਕੋਲ ਇੱਕ ਵੀ ਫੋਨ ਨਹੀਂ, ਐਵੇਂ ਝੂਠ ਨਾ ਬੋਲ। ਅੱਛਾ ਤੈਨੂੰ ਤੈਨੂੰ ਪਤਾ ਆਪਰੇਸ਼ਨ ਜੀਵਨ ਜੋਤ ਚੱਲਦਾ, ਇਹ ਪਖੰਡ ਜੇ ਨਾ ਕਰ। ਇਦਾਂ ਦੇ ਲੋਕ ਵੀ ਸੰਗਤ ਵੀ ਸੰਗਤ ਪਤਾ ਕਿਹੜੇ ਦਿਲ ਨਾਲ ਆਉਂਦੀ ਆ ਉਰੇ ਮੱਥਾ ਟੇਕਣ, ਕਿਹੜੀ ਅਗਲੇ ਦੀ ਭਾਵਨਾ ਹੁੰਦੀ ਆ।
ਵੀਰ।
ਤੁਸੀਂ ਅਗਲੇ ਨੂੰ ਸਾਰਾ ਉਹ ਕਰਦੇ ਹੋ, ਜਲੂਸ ਜਿਹੜਾ ਸਿੱਖ ਕੌਮ ਦਾ ਕੱਢਦਾ ਤੂੰ ਅਲੱਗ ਕੱਢਦਾ, ਦਮਾਲਾ ਬੰਨਿਆ ਸਿਰ ਤੇ ਤਾਂ। ਇਹ ਦੋ ਢਾਈ ਮੀਟਰ ਦਾ ਕੱਪੜਾ ਨਹੀਂ, ਪੂਰੀ ਸਿੱਖ ਕੌਮ ਦੀ ਇੱਜ਼ਤ ਲਈ ਫਿਰਦਾ ਤੂੰ ਸਿਰ ਤੇ, ਜਿਹੜੀ ਤੂੰ ਉਰੇ ਲੋਕਾਂ ਮੂਹਰੇ। ਹੁਣ ਉਰੇ ਇਕੱਲੇ punjabi ਥੋੜ੍ਹੀ ਆਉਂਦੇ ਨੇ, ਵੀ ਜਿਹਨਾਂ ਨੂੰ ਪਤਾ ਹੋਊ ਵੀ ਬੰਦਾ ਹੱਡ ਹਰਾਮੀ ਆ, ਬਾਹਰਲੇ ਵੀ ਆਉਂਦੇ, ਅਗਲਾ ਕਹਿੰਦਾ ਪਤਾ ਨਹੀਂ ਸਿੱਖ ਕੌਮ ਏ ਮੰਗਤੀ ਆ। ਲੋਕ ਗੱਲਾਂ ਕਰਦੇ ਸੀ ਵੀ ਭੀਖ ਨਹੀਂ ਮੰਗਦੇ ਸਿੱਖ, ਤੁਸੀਂ ਉਹ ਸਾਰਾ ਕੁਝ ਝੂਠਾ ਪਾਤਾ।
ਦਾੜੀ ਕਾਲੀ ਹੋਰ ਕਰ ਲੈ ਕਰ, ਮੂੰਹ ਪਰ ਪੂਚੀ ਫੇਰ ਲੈ ਕਰ, ਕੋਈ ਸ਼ਰਮ ਕਰ ਲੈ ਕਰੋ ਮਾੜੀ ਮੋਟੀ। ਘਰੇ ਫੋਨ ਤੇ ਜੇ ਦਾੜੀ ਰੰਗਣ ਦਾ ਪਤਾ, ਕੰਮ ਕਰਨਾ ਨਹੀਂ ਪਤਾ।
ਜਸਪਾਲ ਕੌਰ ਕੌਣ ਆ?
ਇਹ ਵੀਰ ਜੀ ਕਈਆਂ ਦੇ ਨੰਬਰ ਨੇ ਹੋਰ ਹੋਰ ਪਾਸੇ ਵਿੱਚ।
ਦੋ ਨਹੀਂ, ਇਹ ਮਤਲਬ ਗਾਹਕਾਂ ਦੇ ਨੇ ਤੇਰੇ? ਹਾਂ, ਹਰਤੋਲ ਮੈਡਮ ਜੀ, ਮੋਰਨੀ, ਇਹ ਕੌਣ ਆ ਮੋਰਨੀ? ਬਾਬਾ ਗੱਲ ਸੁਣ, ਜੇ ਤਾਂ ਤੇਰੇ ਹੁਣੇ ਤੂੰ ਆ ਖੜੇ ਖੜੇ ਘਰੇ ਗੱਲ ਕਰਾਉਣਾ, ਤੇਰੇ ਘਰੇ ਅਸੀਂ ਤਸੱਲੀ ਕਰ ਲੈਂਦੇ ਆ ਫੋਨ ਤੇ, ਉਹ ਕਹਿ ਦੇਣਗੇ ਫੀਸ ਆ, ਫਿਰ ਅਸੀਂ ਦੇ ਦਾਂਗੇ, ਠੀਕ ਆ?
ਠੀਕ ਹੈ ਵੀਰ। ਹਾਂ,
ਬਾਅਦ ਚ ਕੋਈ ਨਹੀਂ ਦੇਣੀ, ਬਾਅਦ ਚ ਕੀ ਗਰੰਟੀ ਹੈ ਜਾ ਕੇ ਸਿਖਾਵੇਂਗਾ ਤੂੰ, ਜਾਂ ਫਿਰ ਗੁਰੂ ਦੀ ਸੇਵਾ ਚ ਪਊਗੀ, ਫਿਰ ਗੋਲਕ ਚ ਪਊਗੀ। ਬਸ ਛੇਤੀ ਨੰਬਰ ਦੇ ਦੇ, ਅਸੀਂ ਤੇਰੇ ਫਾਇਦੇ ਕਰਕੇ ਕਹਿੰਦੇ, ਤੇਰੇ ਘਰੇ ਗੱਲ ਕਰ ਲੈਂਦੇ ਆ।
ਲਾ ਕੇ ਦੇਖੋ, ਮੋਰਨੀ ਵਾਲੇ ਲਾ ਕੇ ਦੇਖੋ, ਮੋਰਨੀ ਲਾ ਕੇ ਦੇਖੋ ਭਾਜੀ ਇੱਕ ਵਾਰ।
ਹਾਂ, ਗੱਲ ਥੋੜੀ ਇਹ ਵੀ ਸਹੀ ਹੈ। ਦੋ ਮਿੰਟ ਦੇ।
ਮੋਰਨੀ ਕਿ ਮਿੱਤਰ ਨਹੀਂ ਪਤਾ ਲੱਗਣਾ।
ਇਹ ਨੰਬਰ ਇੱਕ ਜਣੇ ਨਹੀਂ ਸੇਵ ਕੀਤਾ ਉਹਨੇ, ਐ ਨਹੀਂ ਹੈਗਾ ਕਹੀ ਜਾਂਦਾ ਉਹ ਆਪੇ ਕਰ ਜਾਂਦੇ ਨੇ, ਆਪ ਨਹੀਂ ਕੀਤਾ ਵੀ ਇੱਕ ਜਣੇ ਦੀ ਉਹ ਆ ਇਹ।
ਮੋਰਨੀ ਲਾ ਭਾਜੀ ਇੱਕ ਵਾਰ ਲਾਇਓ।
ਗੱਲ ਦੱਸਣੀ ਦੱਸ ਦੋ ਹੁਣ।
ਰਾਜੇ ਕੌਣ ਬੋਲਦੇ ਹੋ ਤੁਸੀਂ?
ਹਾਂਜੀ, ਕੌਣ?
ਇਹ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ, ਮੇਰੀ ਬੇਟੀ
ਜਗਦੀਪ ਸਿੰਘ ਦੇ ਕੀ ਲੱਗਦੇ ਹੋ ਰਾਜੇ ਤੁਸੀਂ?
ਮੇਰੇ ਡੈਡੀ ਨੇ ਵਾਲੇ।
ਅੱਛਾ ਪੁੱਤ, ਕੀ ਕਰਦੇ ਹੋ ਤੁਸੀਂ?
ਹਾਂਜੀ,
ਤੁਸੀਂ ਕੀ ਕਰਦੇ ਹੋ?
ਅਸੀਂ ਮੈਂ ਪੜ੍ਹਦੀ ਹਾਂ ਜੀ।
ਕਾਹਦੇ ਚ?
ਮੈਂ ਸਕੂਲ 'ਚ ਪੜ੍ਹਦੀ ਹਾਂ ਜੀ।
ਕਿਹੜੀ ਕਲਾਸ ਚ ਰਾਜੇ?
ਮੈਂ ਪਲੱਸ ਟੂ 'ਚ ਜੀ।
ਕਿਹੜੇ ਸਰਕਾਰੀ ਸਕੂਲ ਚ?
ਹਾਂਜੀ।
ਠੀਕ ਆ, ਕਿੰਨੀ ਫੀਸ ਆ ਪੁੱਤ ਤੇਰੀ?
ਮੇਰੀ ਫੀਸ ਹੈਗੀ ਆ ਜੀ, ਅਹ ਵੈਸੇ ਤਾਂ ਮਹੀਨੇ ਦੀ ਫੀਸ ਲੈਂਦੇ ਨੇ, ਬਾਕੀ ਪੇਪਰਾਂ ਦੀ ਵੱਖਰੀ ਲੈ ਲੈਂਦੇ ਨੇ।
ਤੇਰੀ ਫੀਸ ਕਿੰਨੀ ਆ?
ਮੇਰੀ ਦੋ ਹਜ਼ਾਰ ਤਿੰਨ ਹੈ।
ਹੈਂ? ਕਿੰਨੀ ਕਿੰਨੀ ਫੀਸ ਆ? ਸੱਚ ਬੋਲ, ਡਿਟੇਲ ਅਸੀਂ ਆ ਕੇ ਕਢਾਉਣੀ ਆ ਫਿਰ।
ਹਾਂਜੀ।
ਕਿੰਨੀ ਫੀਸ ਆ ਤੇਰੀ?
ਮੇਰੀ ਪੇਪਰਾਂ ਦੀ ਬਾਕੀ ਫੀਸ ਮੋਟੀ, ਬਾਕੀ ਦੂਜੀ ਦਾ ਮਹੀਨੇ ਦੀ ਥੋੜੀ ਹੁੰਦੀ।
ਨਹੀਂ, ਤੇਰੇ ਡੈਡੀ ਨੇ ਪਰਸੋਂ ਭਰੀ ਆ ਤੇਰੀ ਫੀਸ? ਇਹ ਕਹਿੰਦਾ ਮੈਂ ਪਰਸੋਂ ਫੀਸ ਭਰ ਕੇ ਆਇਆ ਉਹਦੀ।
ਹਾਂਜੀ, ਭਰੀ ਹੈ।
ਤੇਰੇ ਡੈਡੀ ਨੇ ਪਰਸੋਂ ਤੇਰੀ ਫੀਸ ਸਾਰੀ ਭਰਤੀ ਭਲਾ?
ਹਾਂਜੀ, ਭਰੀ ਹੈ, ਡੈਡੀ ਭਰ ਕੇ ਆਏ ਨੇ, ਮੈਂ ਘਰੇ ਸੀਗੀ।
ਠੀਕ ਆ, ਹੁਣ ਤਾਂ ਨਹੀਂ ਕੋਈ ਬਾਕੀ ਹੈਗੀ ਤੇਰੀ ਫੀਸ?
ਹਾਂਜੀ।
ਹੁਣ ਤਾਂ ਨਹੀਂ ਕੋਈ ਫੀਸ ਬਾਕੀ ਹੈਗੀ?
ਨਹੀਂ, ਹੁਣ ਨਹੀਂ ਹੈਗੀ। ਮੈਂ ਸਕੂਲ ਨਹੀਂ ਨਾ ਜਾ ਰਹੀ, ਮੇਰੀ ਮੰਮੀ ਬਹੁਤ ਢਿੱਲੇ ਰਹਿੰਦੇ ਨੇ।
ਹੁਣ ਨਹੀਂ ਹੈਗੀ ਹੈ। ਸਾਰਾ ਟੱਬਰੇ ਸੱਚਾ ਸੁੱਤਾ। ਗੱਲ ਸੁਣ, ਮੈਂ ਤੇਰੇ ਸਕੂਲ ਦਾ ਕਿਹੜਾ ਪਿੰਡ ਆ, ਤੇਰੇ ਸਕੂਲ ਕਿਹੜੇ ਪਿੰਡ ਆ, ਮੈਨੂੰ ਉਹ ਦੱਸ। ਹੁਣ ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਦਾ। ਜਿਹੜੀ ਤੂੰ ਕਹਿੰਦੀ ਆ ਦੋ ਹਜ਼ਾਰ ਫੀਸ ਆ, ਮੈਂ ਪੁੱਛਾਂ ਕਿਹੜੇ ਸਰਕਾਰੀ ਸਕੂਲ 'ਚ ਦੋ ਹਜ਼ਾਰ ਫੀਸ ਆ?
ਮੈਂ ਦੋ ਹਜ਼ਾਰ ਫੀਸ ਨਹੀਂ ਕਿਹਾ, ਤੁਸੀਂ ਦੋ ਸੰਨ ਪੁੱਛਿਆ, ਮੈਂ ਕਿਹਾ ਦੋ ਹਜ਼ਾਰ ਤਿੰਨ ਸੰਨ ਹੈ ਮੇਰਾ।
ਦੋ ਹਜ਼ਾਰ ਤਿੰਨ 'ਚ ਕੀ?
ਤੁਸੀਂ ਸੰਨ ਪੁੱਛਿਆ, ਮੈਂ ਦੋ ਹਜ਼ਾਰ ਤਿੰਨ ਕਿਹਾ, ਦੋ ਹਜ਼ਾਰ ਫੀਸ ਨਹੀਂ ਕਿਹਾ ਹੈਗਾ।
ਦੋ ਦੋ ਹਜ਼ਾਰ ਤਿੰਨ ਸੰਨ ਦੱਸਿਆ ਤਾਂ ਕਿਹੜਾ ਸੰਨ ਚੱਲ ਰਿਹਾ? ਦੋ ਹਜ਼ਾਰ ਤਿੰਨ ਚੱਲਦਾ? ਦੋ ਹਜ਼ਾਰ ਤਿੰਨ ਦਾ ਤੇਰਾ ਜਨਮ ਹੈ।
ਹੈਲੋ, ਮੇਰੀ ਗੱਲ ਤਾਂ ਸੁਣੋ, ਮੈਂ ਨਾ ਸਕੂਲ ਛੱਡਿਆ ਹੋਇਆ ਹੈ, ਸੱਚੀ ਦੱਸਾਂ, ਮੇਰੀ ਮੰਮੀ ਢਿੱਲੀ ਰਹਿੰਦੇ ਨੇ।
ਨਹੀਂ, ਹੁਣ ਤੂੰ ਪੜ੍ਹਦੀ ਨਹੀਂ ਨਾ ਕਿਤੇ ਵੀ?
ਪੜ੍ਹਦੇ ਆ, ਸਕੂਲ ਛੱਡਿਆ ਹੋਇਆ ਜੀ।
ਹੈਂ, ਤੂੰ ਕਹਿੰਦੀ ਮੈਂ ਪਲੱਸ ਟੂ ਚ ਪੜ੍ਹਦੀ ਆ, ਤੇਈ ਸਾਲ ਤਾਂ ਤੇਰੀ ਉਮਰ ਹੈ, ਤੇਈ ਸਾਲ ਦਾ ਕਿਹੜਾ ਬੰਦਾ ਪੜ੍ਹਦਾ ਪਲੱਸ ਟੂ ਚ?
ਹੈਲੋ।
ਬਹੁਤ, ਇਹ ਤਾਂ ਇੱਕ ਦਿਨ ਦੇ ਨੇ, ਇੱਕ ਦਿਨ ਦੇ ਵੀ ਕਾਹਦੇ ਆਹ ਤਾਂ ਹਜੇ ਤਿੰਨ ਵਜੇ ਫੜਿਆ ਆਪਾਂ, ਹਜੇ ਅਸਲੀ ਤਾਂ ਇਹਨਾਂ ਦਾ ਜਿਹੜਾ ਪੀਕ ਟਾਈਮ ਆ ਉਹ ਸ਼ਾਮ ਨੂੰ। ਸੋ ਤੁਸੀਂ ਦੇਖਿਆ ਵੀ ਕਿਵੇਂ ਇਹਦੀ ਕੁੜੀ ਵੀ ਝੂਠ ਬੋਲ ਰਹੀ ਸੀ, ਇਹ ਵੀ ਝੂਠ ਬੋਲ ਰਿਹਾ ਸੀ, ਪੂਰਾ ਪਰਿਵਾਰ ਹੀ ਕਿਸ ਤਰ੍ਹਾਂ ਝੂਠ ਬੋਲ ਰਿਹਾ ਸੀ ਉਹ ਆਪਾਂ ਫੜਿਆ। ਇਸ ਤੋਂ ਛੇ ਹਜ਼ਾਰ ਦੇ ਕਰੀਬ ਭੀਖ ਮੰਗਣ ਵਾਲੇ ਪੈਸੇ ਜੋ ਕਿ ਆਪਾਂ ਪਿੰਗਲਵਾੜੇ ਦੀ ਗੋਲਕ ਦੇ ਵਿੱਚ ਪਾਏ, ਜਿਸ ਦੀ ਰਸੀਦ ਵੀ ਆਪਾਂ ਸਾਂਝੀ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਕ- ਜਦੋਂ ਆਪਾਂ ਇਹ ਫੇਸਬੁੱਕ ਤੇ ਵੀਡੀਓ ਪਾਈ ਤਾਂ ਆਪਣੇ ਜੋ ਰੈਗੂਲਰ ਵਿਊਅਰਸ ਨੇ ਉਹਨਾਂ ਦੇ ਕਮੈਂਟ ਵੀ ਆਏ। ਇੱਕ ਬੈਲੀ ਜੱਟਨਾ ਦੀ I D ਤੋਂ ਵੀ ਵੀਰ ਨੇ ਕਮੈਂਟ ਕੀਤਾ ਸੀ ਕਿ ਇਹ ਭਿਖਾਰੀ ਤਾਂ ਬਹੁਤ ਜ਼ਿਆਦਾ ਪੈਸੇ ਇਕੱਠੇ ਕਰ ਚੁੱਕਿਆ ਹੈ, ਜੇਕਰ ਇਹ ਉਹੀ ਹੈ ਜਿਸ ਦੀ ਮੈਂ ਗੱਲ ਕਰ ਰਿਹਾ ਤਾਂ ਇਹ ਬਹੁਤ ਜ਼ਿਆਦਾ ਪੈਸੇ ਇਸ ਨੇ ਲੋਕਾਂ ਤੋਂ ਇਕੱਠੇ ਕੀਤੇ ਨੇ। ਤਾਂ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਸਾਨੂੰ ਇੱਕ ਵੀਰ ਦਾ ਫੋਨ ਵੀ ਆਇਆ ਜਿਸ ਨੇ ਇਸ ਬਾਰੇ ਵੱਡੇ ਖੁਲਾਸੇ ਕੀਤੇ ਨੇ, ਕਿਉਂਕਿ ਉਸਦੇ ਪਰਿਵਾਰਕ ਮੈਂਬਰ ਉਸੇ ਪਿੰਡ ਦੇ ਵਿੱਚ ਰਹਿੰਦੇ ਨੇ। ਹਾਲਾਂਕਿ ਅਸੀਂ ਪਹਿਚਾਣ ਤਾਂ ਨਹੀਂ ਦੱਸ ਸਕਦੇ ਕਿ ਉਸਦਾ ਕਿਹੜਾ ਰਿਸ਼ਤੇਦਾਰ ਉਸ ਪਿੰਡ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇੱਕ ਵੱਡੀ ਗੱਲ ਹੈ ਕਿ ਇਸ ਨੌਜਵਾਨ ਨੇ ਸਾਹਮਣੇ ਆ ਕੇ ਇਸ ਭਿਖਾਰੀ ਦਾ ਸੱਚ ਦੱਸਿਆ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ punjab ਦਾ ਅਮੀਰ ਭਿਖਾਰੀ ਹੈ, ਕਿਉਂਕਿ ਜਿਸ ਜਗ੍ਹਾ 'ਤੇ ਇਹਨੇ ਕੋਠੀ ਬਣਾਈ ਹੈ, ਕਿਉਂਕਿ ਉਹ ਤਾਂ ਵੀਡੀਓ ਦੇ ਵਿੱਚ ਵੀ ਕਲੀਅਰ ਹੋ ਗਿਆ ਸੀ, ਇਹਨੇ ਆਪ ਹੀ ਦੱਸਤਾ ਸੀ ਕਿ ਮੈਂ ਨਵਾਂ ਮਕਾਨ ਬਣਾਇਆ, ਇਹਦੀ ਕੁੜੀ ਨੇ ਵੀ ਦੱਸਤਾ ਸੀ ਕਿ ਨਵਾਂ ਘਰ ਬਣਾਇਆ ਸੀ। ਤਾਂ ਇਹਨੇ ਜਿਹੜੀ ਜਗ੍ਹਾ 'ਤੇ ਮਕਾਨ ਬਣਾਇਆ ਆਪਣਾ, ਉਹ ਕਰੋੜਾਂ ਦੀ ਜਗ੍ਹਾ ਹੈਗੀ ਜਿੱਥੇ ਇਹਨੇ ਆਪਣਾ ਪਲਾਟ ਲੈ ਕੇ ਜਗ੍ਹਾ ਬਣਾਈ ਹੈ ਅਤੇ ਨਵੀਂ ਕੋਠੀ ਬਣਾਈ ਹੈ। ਅਤੇ ਇਸ ਤੋਂ ਇਲਾਵਾ ਜਿਹੜੇ ਬੇਟੇ ਦੀ ਆਪਣੇ ਦੀ ਗੱਲ ਕਰ ਰਿਹਾ ਸੀ, ਉਹਨੂੰ ਥੋੜ੍ਹਾ ਚਿਰ ਪਹਿਲਾਂ ਨਵੀਂ ਕਾਰ ਵੀ ਲੈ ਕੇ ਦਿੱਤੀ ਆ। ਸੋ ਹੁਣ ਉਹ ਦਾਨੀ ਸੱਜਣ ਜ਼ਰੂਰ ਸੋਚ ਲਓ ਜਿਹੜੇ ਇਸ ਨੂੰ ਗਰੀਬ ਸਮਝ ਕੇ ਜਾਂ ਇਸ ਨੂੰ ਲੋੜਵੰਦ ਸਮਝ ਕੇ ਇਸ ਦੀ ਮਦਦ ਕਰਦੇ ਸੀ, ਇਹਨੂੰ ਪੰਜ ਪੰਜ ਸੌ ਰੁਪਈਆ ਤੱਕ ਦੇ ਕੇ ਜਾਂਦੇ ਸੀ, ਹਜ਼ਾਰ ਹਜ਼ਾਰ ਰੁਪਈਆ ਤੱਕ ਦੇ ਕੇ ਜਾਂਦੇ ਸੀ। ਸੋ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹਾਂ ਕਿ ਕਦੇ ਵੀ ਕਿਸੇ ਹਾਲਾਤਾਂ 'ਤੇ ਨੂੰ ਦੇਖ ਕੇ ਇਹ ਨਾ ਸਮਝਿਆ ਕਰੋ ਕਿ ਉਹ ਲੋੜਵੰਦ ਹੈ। ਜੇਕਰ ਤੁਸੀਂ ਮਦਦ ਕਰਨੀ ਹੈ ਤਾਂ ਪੈਸਿਆਂ ਦੇ ਨਾਲ ਨਾਲ ਸਮਾਂ ਵੀ ਕੱਢਿਆ ਕਰੋ। ਜੇਕਰ ਤੁਸੀਂ ਸਮਾਂ ਨਹੀਂ ਕੱਢ ਸਕਦੇ ਤਾਂ ਤੁਹਾਡਾ ਦਿੱਤਾ ਦਸਵੰਧ ਵੀ ਗਲਤ ਹੱਥਾਂ ਦੇ ਵਿੱਚ ਪਹੁੰਚ ਸਕਦਾ ਹੈ। ਜ਼ਰੂਰ ਉਹਨਾਂ ਦੀ ਮਦਦ ਕਰੋ ਜਿਨ੍ਹਾਂ ਬਾਰੇ ਤੁਹਾਨੂੰ ਪੱਕੇ ਤੌਰ 'ਤੇ ਪੂਰੀ ਗਰੰਟੀ ਹੋਵੇ, ਪੂਰਾ ਪਤਾ ਹੋਵੇ ਕਿ ਇਹ ਸੱਚਮੁੱਚ ਲੋੜਵੰਦ ਹੈ। ਕਿਉਂਕਿ ਜੇਕਰ ਤੁਹਾਡੀ ਮਿਹਨਤ ਦੇ ਪੈਸੇ ਦੇ ਨਾਲ ਅੱਗੇ ਕੋਈ ਗਲਤ ਕੰਮ ਕਰਦਾ ਹੈ ਜਾਂ ਫਿਰ ਕਿਸੇ ਗਲਤ ਜਗ੍ਹਾ 'ਤੇ ਉਹ ਪੈਸੇ ਖਰਚੇ ਜਾਂਦੇ ਨੇ, ਤਾਂ ਤੁਹਾਡਾ ਦਿੱਤਾ ਦਸਵੰਧ ਵੀ ਗਲਤ ਪਾਸੇ ਤਾਂ ਲੱਗਦਾ ਹੀ ਹੈ, ਨਾਲ ਵੀ ਆਪਾਂ ਪੁੰਨ ਦੇ ਨਹੀਂ ਪਾਪਾਂ ਦੇ ਹੀ ਭਾਗੀਦਾਰ ਬਣਾਂਗੇ। ਸੋ ਉਸ ਵੀਡੀਓ 'ਤੇ ਇੱਕ ਦੋ ਜਣੇ ਦੇ ਕਮੈਂਟ ਆਏ ਕਿ ਇਸ ਗਰੀਬ ਨੂੰ ਕਿਉਂ ਤੰਗ ਕਰਦੇ ਆ, ਜਦ ਕਿ ਜ਼ਿਆਦਾਤਰ ਸੰਗਤ ਆਪਣੇ ਨਾਲ ਹੀ ਹੈ ਜਿਨ੍ਹਾਂ ਨੂੰ ਪਤਾ ਹੈ ਕਿ ਆਪਾਂ ਸਿਰਫ ਉਹਨਾਂ ਗਲਤ ਬੰਦਿਆਂ ਨੂੰ ਐਕਸਪੋਜ਼ ਕਰਦੇ ਹਾਂ ਜਿਹੜੇ punjab ਦਾ ਨੁਕਸਾਨ ਕਰ ਰਹੇ ਨੇ ਅਤੇ ਗੁਰੂ ਘਰਾਂ ਦਾ ਮਾਹੌਲ ਖਰਾਬ ਕਰ ਰਹੇ ਨੇ ਅਤੇ ਜਿਨ੍ਹਾਂ ਕਰਕੇ ਅਸਲੀ ਲੋੜਵੰਦਾਂ ਦੀ ਮਦਦ ਨਹੀਂ ਹੋ ਪਾ ਰਹੀ।
ਅੱਜ ਵੀ ਤੁਹਾਡੇ ਨਾਲ ਖਾਸ ਵੀਡੀਓਜ਼ ਰੱਖਾਂਗੇ, ਸੋ ਜਰੂਰ ਵੀਡੀਓਜ਼ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤਾਂ ਕਿ ਜੋ ਹਾਲੇ ਵੀ ਜਾਣੇ ਅਣਜਾਣੇ ਦੇ ਵਿੱਚ ਪੈਸੇ ਦੇ ਰਹੇ ਨੇ ਉਹ ਵੀ ਸੁਚੇਤ ਹੋ ਸਕਣ, ਜਾਗਰੂਕ ਹੋ ਸਕਣ। ਸੋ ਆਓ ਤੁਹਾਨੂੰ ਹੁਣ ਉਸ ਨੌਜਵਾਨ ਨਾਲ ਹੋਈ ਗੱਲਬਾਤ ਵੀ ਸੁਣਾਉਂਦੇ ਹਾਂ ਅਤੇ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ ਕਿਸ ਤਰ੍ਹਾਂ ਇਹ ਭਿਖਾਰੀ ਕਿੰਨਾ ਅਮੀਰ ਹੈ ਤੇ ਕੀ ਪੂਰੀ ਗੱਲਬਾਤ ਹੈ। ਤੇ ਇੱਥੇ ਦੱਸ ਦਈਏ ਕਿ ਰਿਕਾਰਡਿੰਗ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਕੁ ਗੱਲਾਂ ਹੋਈਆਂ ਨੇ, ਜਿਹਦੇ ਵਿੱਚ ਇਸ ਨੌਜਵਾਨ ਨੇ ਦੱਸਿਆ ਕਿ ਜਿਹੜਾ ਇਹ ਭਿਖਾਰੀ ਹੈ ਇਹ ਘਰ ਜਵਾਈ ਰਹਿੰਦਾ। ਜੀ ਦੋਸਤੋ, ਇਹ ਆਪਣੇ ਸਹੁਰੇ ਘਰ ਰਹਿੰਦਾ ਅਤੇ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਕੋਈ ਇਹਨਾਂ ਦੇ ਘਰ 'ਚ ਬਿਮਾਰੀ ਨਹੀਂ ਹੈ। ਜਿਵੇਂ ਕਹਿੰਦਾ ਸੀ ਮੇਰੀ ਘਰ ਵਾਲੀ ਬਿਮਾਰ ਆ, ਇਹ ਕਹਿੰਦੇ ਸਾਰੇ ਚੰਗੇ ਨੇ। ਅੱਧੇ ਤਾਂ ਇਹਦੇ ਪਰਿਵਾਰਕ ਮੈਂਬਰ ਇੱਕ ਹੋਰ ਗੁਰੂ ਘਰ ਹੈ ਫਤਿਹਗੜ੍ਹ ਸਾਹਿਬ ਦੇ ਨੇੜੇ ਹੀ, ਉੱਥੇ ਭੀਖ ਮੰਗਦੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਵੀ ਕਾਰਵਾਈ ਕਰਾਂਗੇ। ਜੇਕਰ ਇਹਨਾਂ ਦੇ ਪਰਿਵਾਰਕ ਮੈਂਬਰ ਜਾਂ ਇਹ ਵੀਡੀਓ ਦੇਖ ਰਹੇ ਆ ਤਾਂ ਉਹਨੂੰ ਇੱਕ ਚੇਤਾਵਨੀ ਆ ਕਿ ਸੁਧਰ ਜਾਓ। ਹੁਣ ਜੇਕਰ ਅਸੀਂ ਫੜ ਲਏ ਤਾਂ ਤੁਸੀਂ ਬਖਸ਼ੇ ਨਹੀਂ ਜਾਵੋਗੇ, ਕਿਉਂਕਿ ਸਾਡਾ ਅਸੂਲ ਹੈ ਅਸੀਂ ਸਿਰਫ ਇੱਕ ਵਾਰੇ ਮਾਫੀ ਦਿੰਦੇ ਹਾਂ, ਉਹ ਵੀ ਸੰਗਤ ਦੇ ਹੁਕਮ ਦੇ ਨਾਲ। ਇਸ ਵਾਰ ਕਾਰਵਾਈ ਪੂਰੀ ਹੋਊਗੀ, ਫਿਰ ਇਹ ਨਾ ਕਿਹੋ ਕਿ ਸਾਡੀ ਬੇਇੱਜ਼ਤੀ ਹੋਊਗੀ ਜਾਂ ਫਿਰ ਸਾਡੇ 'ਤੇ ਕਾਨੂੰਨੀ ਕਾਰਵਾਈ ਹੋਈ ਹੈ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦਾ ਸੱਚ ਵੀ ਲੋਕਾਂ ਨੂੰ ਪਤਾ ਲੱਗ ਸਕੇ ਜਿਹੜੇ ਇਹਨਾਂ ਨੂੰ ਦਿਲ ਖੋਲ੍ਹ ਕੇ ਦਾਨ ਦਿੰਦੇ ਨੇ, ਤੇ ਹੋਰ ਸੰਗਤ ਵੀ ਜਾਗਰੂਕ ਹੋ ਸਕੇ। ਧੰਨਵਾਦ ਜੀ। ਹੁਣ ਸੁਣੋ ਇਹ ਕਾਲ ਰਿਕਾਰਡਿੰਗ।
ਜਿੱਥੇ ਇਹਨੇ ਮਕਾਨ ਬਣਾਇਆ ਮਤਲਬ ਇਹ।
ਵੀ ਉਹਦੀ ਕੀਮਤ ਜਗ੍ਹਾ ਦੀ ਉਹ ਕਰੋੜਾਂ ਦੀ ਹੈ।
ਜਿਵੇਂ ਆ ਉਹਦੇ ਆਲੇ ਦੁਆਲੇ ਜਿਹੜੇ ਕਿੱਲੇ ਦਾ ਰੇਟ ਆ ਉੱਥੇ ਕਰੋੜਾਂ 'ਚ ਹੈ ਜੀ। ਮੇਰਾ ਘਰ ਵੀ ਉੱਥੇ ਹੀ ਹੈ ਜੀ, ਉਹ ਸਰਪੰਚ ਰਹੇ ਨੇ ਪਹਿਲਾਂ।
ਅੱਛਾ, ਆਹੋ ਦੱਸਦੇ ਤਾਂ ਇਹ ਵੀ ਨੇ, ਕਹਿੰਦੇ ਵੀ ਆਪ ਆਪਣਾ ਬਣਾਇਆ ਨਵਾਂ।
ਹਾਂ ਜੀ, ਤੇ ਇਹਦੇ ਮੁ ਹਾਂ ਜੀ ਹਾਂ, ਤੇ ਫੇਰ ਇਹਨੇ ਕੀ ਕਹਿੰਦੇ ਨੇ, ਇਹਦੇ ਮੁੰਡੇ ਨੇ ਗੱਡੀ ਵੀ ਲਈ ਹੈ ਹੋਣੀ।
ਅੱਛਾ, ਇਹਦੇ ਮੁੰਡੇ ਨੇ ਜਿਹੜੀ ਤੇਈ ਸਾਲ ਉਮਰ, ਪੱਚੀ ਸਾਲ ਕਹਿੰਦੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਮੈਂ ਹੁਣੇ ਮੰਡੀ ਤੋਂ ਪਤਾ ਕਰਾਇਆ।
ਉਹ ਤਾਂ ਹੀ ਇੱਕ ਮੁੰਡੇ ਨੇ ਕਮੈਂਟ ਕੀਤਾ, ਕਹਿੰਦਾ ਇਹਦਾ ਪਤਾ ਕਰੋ ਵੀ ਇਹਨੇ ਤਾਂ ਬਹੁਤ ਪੈਸੇ ਇਕੱਠੇ ਕੀਤੇ ਵੇ ਨੇ, ਜੇ ਤਾਂ ਉਹੀ ਬੰਦਾ ਕਹਿੰਦਾ ਇਹ।
ਹਾਂਜੀ ਹਾਂ, ਇਹ ਮੈਂ ਤੁਹਾਨੂੰ ਕੀ ਦੱਸਾਂ, ਇਹ ਘਰ ਦੇ ਜਮੀ ਠੀਕ ਨੇ ਇਹਦੇ, ਕੋਈ ਉਹ ਨਹੀਂ ਹੈਗਾ ਵੀਰੇ, ਬਹੁਤ ਤੇਜ਼ ਪਰਿਵਾਰ ਹੈ ਇਹ ਮਤਲਬ।
ਅੱ ਹਾਂ। ਅੱਛਾ।
ਹਾਂ ਹਾਂ, ਮੇਰੀ ਮੰਮੀ ਦੱਸ ਰਹੇ ਇਹ ਇਹਨੇ ਜਿਹੜੇ ਇਹਦੇ ਘਰ ਦੇ ਨੇ,
ਹਾਂ ਹਾਂ।
ਇਹਦੀ ਘਰ ਦੀ ਨੇ, ਇਹ ਉਹ ਮੇਰੀ ਮੰਮੀ ਨਾਲ ਹੀ ਪੜ੍ਹੇ ਨੇ।
ਅੱਛਾ, ਹਰਨੀਆਂ ਤਾਂ ਨਾਲੇ ਕੋਈ ਇੰਨੀ ਵੱਡੀ ਪ੍ਰੋਬਲਮ ਵੀ ਨਹੀਂ ਹੈਗੀ ਜਿਹੜੀ ਕਹਿੰਦੇ ਨੇ।
ਨਾ ਨਾ ਨਾ, ਇਹ ਪਖੰਡ ਕਰਦੇ ਨੇ ਵੀਰੇ। ਤੁਸੀਂ ਇਹਦਾ ਇਹਦਾ ਹਲੇ ਇਹ ਨਹੀਂ ਦੇਖਿਆ, ਤੁਸੀਂ ਇਹਦੇ ਘਰ ਵਾਲੀ ਦੇਖ ਲੈਂਦੇ, ਉਹ ਬਹੁਤ ਤੇਜ਼ ਨੇ ਉਹ ਤਾਂ ਬੰਦੇ।
ਅੱਛਾ। ਉਹ
ਹਾਂ, ਅੱਧਾ ਇਹਨਾਂ ਦਾ ਪਰਿਵਾਰ ਰਾਏਪੁਰ ਗੁਰਦੁਆਰੇ ਬੈਠਾ, ਅੱਧਾ ਉਰੇ ਆ।
ਰਾਏਪੁਰ ਕਿੱਥੇ ਇਹ?
ਇਹ ਰਾਏਪੁਰ ਕਿੱਥੇ ਆ ਮੰਮੀ? ਨਾਲੇ ਆ ਵੀਰੇ, ਨਾਲੇ ਆ ਜੀ, ਭੈਰੋਪੁਰ ਦੇ ਕੋਲ ਹੀ ਆ ਰਾਏਪੁਰ।
ਇੱਥੇ ਫਤਿਹਗੜ੍ਹ ਸਾਹਿਬ ਦੇ ਕੋਲ?
ਹਾਂਜੀ ਹਾਂਜੀ ਹਾਂਜੀ, ਭੈਰੋਪੁਰ ਦੇ ਨਾਲ ਵਾਲਾ ਪਿੰਡ ਹੈ।
ਠੀਕ ਠੀਕ, ਭੈਰੋਪੁਰ ਦੇ ਕੋਲ ਹੈ। ਕੋਈ ਨਹੀਂ, ਕਰਦੇ ਹਾਂ ਵੈਰੀਫਾਈ ਇਹਦਾ, ਜੇ ਦੁਬਾਰੇ ਕਿਤੇ ਦਿਖਿਆ ਨਾ ਗੁਰਦੁਆਰੇ ਕਿਸੇ।
ਹਾਂ ਜੀ, ਜਿਹੜਾ ਇਹਦਾ ਸਹੁਰਾ ਗੁਰਦ ਹਾਂ ਜੀ ਹਾਂ ਜੀ ਹਾਂ। ਇਹ ਮਤਲਬ ਹੈ ਮੁੰਡੇ ਦਾ ਕੰਮ ਵੀ ਵਧੀਆ ਜੀ, ਇਹ ਵੀ ਠੀਕ ਆ, ਕੋਈ ਉਹ ਨਹੀਂ ਹੈਗਾ ਜਿਵੇਂ ਕੋਈ ਲੋੜਵੰਦ ਵਾਲਾ ਉਹ ਨਹੀਂ ਹੈਗਾ ਜੀ ਇਹ।
ਠੀਕ ਠੀਕ। ਹਾਂਜੀ। ਅੱਛਾ।
ਹਾਂ, ਜੇ ਕਦੇ ਮਿਲ ਕੇ ਜ਼ਰੂਰ ਜਾਇਓ ਸਾਨੂੰ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਆਵਾਂਗੇ। ਅਤੇ ਤੁਹਾਡੀ ਇਹ ਅਸੀਂ ਨੰਬਰ ਹਾਈਡ ਕਰਕੇ ਜੇ ਬਾਈ ਚਾਂਸ ਪਾਉਣੀ ਹੋਈ ਇਹਦੀ ਤਾਂ ਪਾ ਦਈਏ ਇਹ?
ਠੀਕ ਹੈ ਜੀ।
ਕੋਈ ਚੱਕਰ ਨਹੀਂ ਵੀਰੇ।
ਠੀਕ ਹੈ, ਨੰਬਰ ਹਾਈਡ ਕਰ ਲਾਂਗੇ ਤੁਹਾਡਾ।
ਮੈਂ ਵਾਲਾ ਉਹ ਨਾ ਆ ਜੇ ਬਸ।
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਦਿਖਾਵਾਂਗੇ। ਜਿੱਥੇ ਤੁਹਾਡੀ ਮਤਲਬ ਪਹਿਚਾਣ ਹੁੰਦੀ ਹੋਵੇ ਨਾ, ਉਹ ਚੀਜ਼ ਕੱਟ ਦਾਂਗੇ ਅਸੀਂ।
ਹਾਂ ਜੀ ਹਾਂ।
ਹਾਂ, ਨਹੀਂ ਨਹੀਂ, ਉਹ ਉਹ ਮੈਂ ਸਮਝ ਗਿਆ। ਜੇ ਜਿਹੜੀ ਚੀਜ਼ ਜਿਹੜੀ ਗੱਲ ਤੋਂ ਤੁਹਾਡੀ ਪਹਿਚਾਣ ਹੁੰਦੀ ਹੋਵੇ ਨਾ, ਥੋੜ੍ਹੀ ਆਵਾਜ਼ ਕਰ ਦਾਂਗੇ।
ਹਾਂਜੀ। ਮਨ ਕਰੇ ਮੇਰੇ ਉਹਨਾਂ ਦੇ ਘਰੇ ਹੀ ਪਹੁੰਚ ਜਾਣੀ।
ਠੀਕ ਹੈ, ਠੀਕ ਹੈ।
ਕਿ ਤੁਸੀਂ ਇਹ ਕੀ ਕੰਮ ਕਰਦੇ ਹੋ, ਇਹ ਮਨ ਕਰੇ ਨਾ ਕੁੱਟੇ ਆਉਣੇ ਨੂੰ।
ਹਾਂ
ਹਾਂ
ਹਾਂ, ਨਹੀਂ ਸਹੀ ਗੱਲ ਹੈ। ਇਹਨੂੰ ਆਪਾਂ ਉਹ ਕਰਾਂਗੇ ਜੇ ਦੁਬਾਰੇ ਕਿਸੇ ਗੁਰੂ ਘਰ ਦੇਖਿਆ, ਹਜੇ ਨਹੀਂ ਆਪਾਂ ਕੁਛ ਕਹਿੰਦੇ।
ਹਾਂ ਜੀ, ਹਾਂ ਜੀ, ਹਾਂ, ਸਾਰੀ ਮੇਰੀ ਗੱਲ ਹੀ ਕਰਾ ਦਿਓ, ਮੈਂ ਤੁਹਾਨੂੰ ਨੰਬਰ ਵੀ ਦਵਾਂਗਾ, ਉਹ ਸਾਰੀ ਕੁੰਡਲੀ ਉਹ ਕਰ ਦੇਣਗੇ ਇਹਦੀ।
ਜੇ ਦੁਬਾਰੇ ਇਹੀ ਕੰਮ ਕੀਤਾ। ਹਾਂ ਬਸ ਫਿਰ ਗਾਹਾਂ ਨੂੰ ਜੇ ਕਿਤੇ ਵੀ ਗੁਰੂ ਘਰ ਦਿਖ ਗਿਆ ਨਾ ਦੁਬਾਰੇ ਇਹੀ ਕੰਮ ਕਰਦਾ, ਕਿਉਂਕਿ ਮੈਨੂੰ ਲੱਗਦਾ ਨਹੀਂ ਇਹ ਹਟੂਗਾ, ਕਿਉਂਕਿ ਜਿਹਨੂੰ ਆਦਤ ਪੈ ਜਾਵੇ, ਦਸ ਪੰਦਰਾਂ ਸਾਲ ਤੋਂ ਮੰਗ ਰਿਹਾ ਇਹ।
ਹਾਂ ਜੀ ਹਾਂ।
ਜੇ ਦੁਬਾਰੇ ਦੇਖਿਆ ਫਿਰ ਕੋਈ ਨਹੀਂ, ਇਹਦੇ ਘਰ ਤੱਕ ਜਾਵਾਂਗੇ ਅਸੀਂ।
ਹਾਂਜੀ ਹਾਂ।
ਉਸ ਦਿਨ ਨਾ ਅਸਲ ਦੇ ਵਿੱਚ ਸਾਡੀ ਸੇਵਾ ਲੱਗੀ ਹੋਈ ਸੀ ਅੰਬ ਸਾਹਿਬ, ਤਾਂ ਕਰਕੇ ਅਸੀਂ ਜਾ ਨਹੀਂ ਸਕਦੇ ਸੀਗੇ, ਨਹੀਂ ਤਾਂ ਅਸੀਂ ਪੂਰੇ ਤਹਿ ਤੱਕ ਜਾਂਦੇ ਹੁੰਦੇ ਇਹੋ ਜਿਹੇ ਬੰਦੇ ਦੇ ਤਾਂ ਜਿਹੜਾ ਸਿੱਖੀ ਨੂੰ ਬਦਨਾਮ ਕਰੇ।
ਅੱਛਾ ਅੱਛਾ। ਨਾ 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 ਨਾ, ਮੈਂ ਵੀਰੇ ਕੰਮ ਬਹੁਤ ਵਧੀਆ ਕਰ ਰਹੇ ਹੋ, ਮੈਂ ਕਹਿੰਦਾ ਰੋਜ਼ ਅਸੀਂ ਕੋਈ ਵੀਡੀਓ ਥੋੜੀ ਛੱਡੀ ਨਹੀਂ ਹੈਗੀ ਜਿਹੜੀ ਕਦੇ ਨਾ ਦੇਖੀ ਹੋਵੇ।
ਨਹੀਂ ਨਹੀਂ, ਧੰਨਵਾਦ ਜੀ, ਧੰਨਵਾਦ।
ਬਸ ਮੈਂ ਕਹਿੰਦਾ ਜਦ ਵੀ ਰੋਟੀ ਖਾਂਦੇ ਅਸੀਂ ਇਹੀ ਕਹਿੰਦੇ ਹਾਂ ਕਿ ਦੇਖਦਾ ਅੱਜ ਕਿਹੜਾ ਭਿਖਾਰੀ ਫੜਿਆ।
ਠੀਕ ਠੀਕ ਹੈ, ਠੀਕ ਠੀਕ।
ਠੀਕ ਹੈ ਵੀਰੇ, ਕਦੇ ਆਏ ਗੇੜਾ ਜ਼ਰੂਰ ਮਾਰਿਓ, ਠੀਕ ਹੈ ਵੀਰੇ, ਇੱਧਰ ਨੂੰ।
ਚਲ ਠੀਕ ਹੈ। ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ, ਓਕੇ, ਧੰਨਵਾਦ ਜੀ।
ਠੀਕ ਹਾਂ ਜੀ, ਹਾਂ ਠੀਕ ਠੀਕ।